ਕੈਪਟਨ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ। ਜੀ ਹਾਂ, ਵੋਟਾਂ ਤੋਂ ਪਹਿਲਾਂ ਇਹ ਵਾਅਦਾ ਸੀ Captain Amarinder Singh ਦਾ, ਜਿਸ ਨੂੰ ਕੈਪਟਨ ਸਰਕਾਰ ਵੱਲੋਂ ਬਹੁਤ ਜਲਦ ਪੂਰਾ ਕਰਨ ਦਾ ਐਲਾਨ ਕੀਤਾ ਜਾ ਚੁੱਕਿਆ ਹੈ। ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਦਿਆਂ ਸਰਕਾਰ ਦੇ 100 ਦਿਨਾਂ ਦਾ ਲੇਖਾ ਜੋਖਾ ਦਿੰਦੇ ਹੋਏ ਮੁੱਖ ਮੰਤਰੀ Captain Amarinder Singh ਨੇ ਐਲਾਨ ਕੀਤਾ ਕਿ ਚੋਣ ਵਾਅਦੇ ਦੀ ਪੂਰਤੀ ਦੇ ਪਹਿਲੇ ਪੜਾਅ ਹੇਠ ਅਗਸਤ 2017 ਵਿੱਚ ਸਰਕਾਰ ਇੱਕ ਵੱਡਾ ਨੌਕਰੀ ਮੇਲਾ ਕਰਵਾਉਣ ਜਾ ਰਹੀ ਹੈ,
ਹਰ ਘਰ ਦੇ ਵਿੱਚ ਨੌਕਰੀ। So we are hoping in August we are going to do it, but the date we will be announcing later. In Khuni Majra and Mohali, we are going to have a 50,000 youngsters there present to give them jobs.
ਜਿਸ ਵਿੱਚ ਵੱਡੀਆਂ ਕੰਪਨੀਆਂ ਤਕਰੀਬਨ 50,000 ਨੌਜਵਾਨਾਂ ਦੀ ਨੌਕਰੀ ਲਈ ਚੋਣ ਕਰਨਗੀਆਂ। Bureau report, Spokesman TV.